ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸ਼ੋਭਾਇਮਾਨ ਹੋ ਕੇ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ ਜੀ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਹਾਨ ਰਚਨਾ ਬਚਿੱਤਰ ਨਾਟਕ ਦੀ ਆਪਾਂ ਲੜੀਵਾਰ ਵਿਚਾਰ ਸਰਵਣ ਕਰ ਰਹੇ ਹਾਂ। ਕੱਲ੍ਹ ਦੇ ਪ੍ਰਸੰਗ ਅੰਦਰ ਆਪ ਜੀ ਨੇ ਸਰਵਣ ਕੀਤਾ, ਸਤਿਗੁਰੂ ਸਮਝਾ ਰਹੇ ਨੇ ਕਿ ਇਹ ਇੱਕੋ ਜੋਤ ਵਾਰੀ-ਵਾਰੀ ਸਾਰੇ ਗੁਰੂਆਂ ਵਿੱਚ ਤਬਦੀਲ ਹੋਈ, ਭਾਵ ਕਿ ਗੁਰਤਾ ਗੱਦੀ ਗੁਰੂ ਕਾਲ ਜਿਹੜਾ ਹੈ, ਪਹਿਲੇ ਪਾਤਸ਼ਾਹ ਤੋਂ ਲੈ ਕੇ 10ਵੇਂ ਤੱਕ ਇਹ ਨਾਮ ਵੱਖਰੇ ਵੱਖਰੇ ਨੇ, ਪਰ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਹੀ ਇੱਕ ਪੂਰਨ ਮਨੁੱਖ ਦੀ ਸਾਜਨਾ ਵਾਸਤੇ ਇਸ ਸੰਸਾਰ ਦੇ ਉੱਤੇ 10 ਸਰੂਪ ਧਾਰਨ ਕਰ ਲੈਂਦੇ ਨੇ। ਵੀ ਸਤਿਗੁਰੂ ਨਾਨਕ ਸਾਹਿਬ ਜੀ ਨੂੰ 10ਵੇਂ ਗੁਰੂ ਤੋਂ ਅਲੱਗ ਨਹੀਂ, ਸਗੋਂ 10ਵਾਂ ਨਾਨਕ ਕਹਿ ਕੇ ਅਸੀਂ ਬਿਆਨ ਕਰ ਸਕਦੇ ਹਾਂ। ਇਸ ਤਰ੍ਹਾਂ ਸਾਹਿਬਾਂ ਨੇ ਸਾਰਿਆਂ ਗੁਰੂਆਂ ਬਾਬਤ ਦੱਸਿਆ ਵੀ ਪਹਿਲੇ ਪਾਤਸ਼ਾਹ ਨੇ ਦੂਜੇ ਨੂੰ, ਦੂਜੇ ਨੇ ਤੀਜੇ ਨੂੰ ਆਪਣੀ ਜੋਤ, ਤੀਜੇ ਨੇ ਚੌਥੇ ਨੂੰ, ਚੌਥੇ ਨੇ ਪੰਜਵੇਂ ਪਾਤਸ਼ਾਹ ਨੂੰ ਇਹ ਜੋਤ ਦਿੱਤੀ। ਤਖਤ ਦੇਣਾ ਹੋਰ ਗੱਲ ਸੀ, ਆਪਣੀ ਜੋਤ ਨੂੰ ਇੱਕ ਦੂਜੇ ਦੇ ਅੰਦਰ ਟਿਕਾਇਆ ਗਿਆ। ਇੱਥੋਂ ਤੱਕ ਆਪਾਂ ਸਰਵਣ ਕੀਤਾ ਹੈ ਕਿ ਪੰਜਵੇਂ ਪਾਤਸ਼ਾਹ ਨੇ ਛੇਵੇਂ ਪਾਤਸ਼ਾਹ ਅੰਦਰ ਜਿਸ ਸਮੇਂ ਆਪਣੀ ਜੋਤ ਨੂੰ ਪ੍ਰਗਟ ਕੀਤਾ, ਉਹ ਇਸ ਸੰਸਾਰ ਦੇ ਉੱਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਨਾਲ ਨਾਲ ਉਲਝੀ ਤਾਣੀ ਨੂੰ ਸੁਧਾਰਨ ਵਾਸਤੇ ਚਾਰ ਜੰਗਾਂ ਕਰਕੇ ਸਮੇਂ ਦੇ ਹਾਕਮਾਂ ਨੂੰ ਸੋਧਾ ਲਾ ਕੇ ਸਿੱਖਿਆ ਦਿੰਦੇ ਨੇ। ਫਿਰ ਮੈਂ ਪਹਿਲੋਂ ਵੀ ਜ਼ਿਕਰ ਕੀਤਾ ਹੈ ਤੇ ਅਨੰਤ ਵਾਰੀ ਕਰਦਾ ਰਵਾਂਗਾ। ਉਹਨਾਂ ਨੇ ਅਕਾਲ ਤਖਤ ਦੀ ਫਸੀਲ ਤੋਂ ਇਹ ਹੁਕਮਨਾਮਾ ਜਾਰੀ ਕੀਤਾ ਵੀ ਸਿੱਖ ਜਿਹੜਾ ਸ਼ਸਤਰਧਾਰੀ ਹੋਵੇ, ਉਹ ਗੁਰੂ ਘਰ ਦਾਲਾਂ ਹੀ ਨਾ ਦਾਨ ਕਰਦਾ ਰਹੇ, ਆਟਾ ਹੀ ਨਾ ਦਾਨ ਕਰਦਾ ਰਹੇ, ਸਿੱਖ ਜਥੇਬੰਦੀਆਂ ਦੇ ਵਿੱਚ ਉਹ ਆਪਣੇ ਪੁੱਤਰਾਂ ਨੂੰ ਦਾਨ ਕਰੇ। ਇਹ ਨਹੀਂ ਵੀ ਉਦੋਂ ਉਹਨਾਂ ਮੰਗੇ ਸਨ, ਅੱਜ ਵੀ ਉਹ ਮੰਗਦੇ ਨੇ। ਅਕਾਲ ਤਖਤ ਦੀ ਰਚਨਾ ਉਹਨਾਂ ਕਰਵਾਈ, ਉੱਥੇ ਬਹਿ ਕੇ ਅੱਜ ਵੀ ਆਵਾਜ਼ ਦੇ ਰਹੇ ਨੇ ਵੀ ਮੇਰਾ ਸਿੱਖ ਹਮੇਸ਼ਾ ਸ਼ਸਤਰਾਂ ਦੇ ਨਾਲ ਸਜ ਵੱਜ ਕੇ ਤਿਆਰ ਬਰ ਤਿਆਰ ਹੋਵੇ। ਅੱਜ ਵੀ ਸਿੱਖ ਘੋੜੇ ਭੇਟਾ ਕਰੇ, ਅੱਜ ਵੀ ਸਿੱਖ ਸਮੇਂ ਅਨੁਸਾਰ ਸ਼ਸਤਰ ਜਿਹੜੇ ਨੇ ਉਹ ਗੁਰੂ ਘਰ ਵੀ ਭੇਟਾ ਕਰੇ ਜਥੇਬੰਦੀਆਂ ਨੂੰ, ਜਿਵੇਂ ਨਿਹੰਗ ਸਿੰਘਾਂ ਦੇ ਦਲ ਨੇ, ਹੋਰ ਅਦਾਰੇ ਹਨ, ਦਮਦਮੀ ਟਕਸਾਲ ਹੈ, ਉਹ ਰੱਖਦੇ ਨੇ। ਤੇ ਹੋ ਸਕੇ ਤੇ ਆਪਣੇ ਪੁੱਤਰ ਭੇਟਾ ਕੀਤੇ ਜਾਣ। ਕਿਵੇਂ ਕਰੀਏ ਅਸੀਂ ਪੁੱਤਰ ਭੇਟਾ, ਕਿਉਂਕਿ ਸਾਡੇ ਕੋਲ ਤੇ ਹੈ ਹੀ ਇੱਕ ਇੱਕ।
ਅਸੀਂ ਦੂਜੇ ਨੂੰ ਜਨਮ ਲੈਣ ਹੀ ਨਹੀਂ ਦੇਣਾ। ਕਿਤੇ ਰੱਬੀ ਰਹਿਤ ਦੇ ਵਿੱਚ ਧੀ ਨੇ ਜਨਮ ਲੈਣਾ ਤੇ ਕਈ ਅਜੇ ਵੀ ਕੁਕਰਮ ਕਰ ਰਹੇ ਨੇ ਵੀ ਨਹੀਂ, ਪਹਿਲੋਂ ਪੁੱਤਰ ਸੀ, ਹੁਣ ਧੀ ਆਈ ਹੈ। ਲੱਖਾਂ ਸਰਕਾਰ ਨੇ ਇਹਦੇ 'ਤੇ ਰੋਕਾਂ ਲਾਈਆਂ, ਫੜਿਆ ਵੀ ਜਾਂਦਾ, ਸਜ਼ਾਵਾਂ ਵੀ ਨੇ ਚੈੱਕ ਕਰਨ ਵਾਲਿਆਂ ਨੂੰ, ਪਰ ਅਜੇ ਵੀ ਧੀਆਂ ਦਾ ਕੁੱਖ ਦੇ ਵਿੱਚ ਕਤਲ ਹੋਣਾ ਬੰਦ ਨਹੀਂ ਹੋਇਆ। ਸਾਡੇ ਮਾਲਕ ਨੇ ਤੇ ਗੱਲ ਆਖੀ ਪਹਿਲੇ ਜਾਮੇ 'ਚ ਹੀ ਕਿ ਇਹਨੂੰ ਨਾ ਬੁਰਾ ਆਖੀਂ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਮੈਨੂੰ ਸਮਝ ਨਹੀਂ ਆਉਂਦੀ, ਉਹ ਮਾਂ ਨਫ਼ਰਤ ਕਰ ਰਹੀ ਹੈ ਜਿਹੜੀ ਧੀ ਬਣ ਕੇ ਸੰਸਾਰ ਤੇ ਆਈ। ਉਹਨੇ ਆਖਿਆ ਪੁੱਤਰ ਨੂੰ ਵੀ ਇਹ ਨੂੰਹ ਨੂੰ ਲੈ ਜਾ ਤੂੰ, ਫੜਾ ਦਿੱਤੀ ਗਈ ਪੱਟੀ ਜਾਂ ਆਪ ਨਾਲ ਗਈ ਵੀ ਨਹੀਂ, ਤੇਰਾ ਇਹ ਬੱਚਾ ਜਨਮ ਨਹੀਂ ਲੈ ਸਕਦਾ ਕਿਉਂਕਿ ਇਹਨੇ ਗੁਨਾਹ ਕੀਤਾ, ਸਾਡੇ ਘਰੇ ਧੀ ਬਣ ਕੇ ਆ ਰਹੀ। ਤੇ ਸਾਡਾ ਸੰਬੰਧ ਬੜਾ ਵੱਡਾ ਇਸਤਰੀ ਜਾਤੀ ਨਾਲ। ਇਹ ਮਾਂ ਬਣਦੀ, ਸਾਡੀ ਭੈਣ ਬਣਦੀ, ਮਾਮੀ, ਮਾਸੀ, ਚਾਚੀ, ਤਾਈ, ਅਨੰਤ ਰਿਸ਼ਤੇ ਨੇ ਸਾਡੇ। ਭੂਆ ਦੇ ਰੂਪ ਵਿੱਚ ਆਈ ਏ, ਭਾਵੇਂ ਅਸੀਂ ਖਤਮ ਕੀਤੇ ਰਿਸ਼ਤੇ ਅੰਗਰੇਜ਼ਾਂ ਪਿੱਛੇ ਲੱਗ ਕੇ। ਇੱਕੋ ਸ਼ਬਦ ਵਰਤਿਆ ਅੰਗਰੇਜ਼ਾਂ ਨੇ ਵੀ ਸਾਰੇ ਰਿਸ਼ਤੇ ਸਾਡੇ ਮਲੀਆ ਮੇਟ ਕਰ ਦਿੱਤੇ। ਅਸੀਂ ਮਾਮੀ ਨੂੰ ਵੀ ਆਂਟੀ, ਭੂਆ ਨੂੰ ਵੀ ਆਂਟੀ, ਚਾਚੀ ਨੂੰ ਵੀ ਆਂਟੀ, ਆਂਟੀ ਸ਼ਬਦ ਨੇ ਸਾਡੇ ਰਿਸ਼ਤੇ ਖੋਹ ਲਏ। ਸਾਡੀ ਸਤਿ ਸ੍ਰੀ ਅਕਾਲ, ਸਾਡੀ ਗਲਵੱਕੜੀ ਵੀ ਇਹਨਾਂ ਅੰਗਰੇਜ਼ਾਂ ਨੇ ਖੋਹ ਲਈ, ਬਸ ਹੱਥ ਹਿਲਾ ਕੇ ਦੂਰੋਂ। ਕਿਉਂ? ਤੁਸੀਂ ਵਿਦੇਸ਼ਾਂ ਵਿੱਚ ਜਾਓ, ਕੋਈ ਗੁਆਂਢੀ ਨੂੰ ਗੁਆਂਢੀ ਨਹੀਂ ਪੁੱਛਦਾ, ਨਹੀਂ ਸਮਾਂ ਇੱਕ ਦੂਜੇ ਕੋਲ। ਉਹਨਾਂ ਦਾ ਮਤਲਬ ਆਪਣੇ ਕੰਮ ਨਾਲ ਹੈ। ਕਈ ਆਪਣੇ ਬੱਚਿਆਂ ਨੂੰ ਮਿਲਣ ਗਏ ਵਿਅਕਤੀ ਮਹੀਨੇ ਲਈ ਜਾਣਗੇ, 15 ਦਿਨਾਂ ਬਾਅਦ ਵਾਪਸ ਆ ਜਾਂਦੇ ਨੇ ਵੀ ਸਾਡਾ ਨਹੀਂ ਚਿੱਤ ਲੱਗਦਾ, ਕਿਉਂਕਿ ਤੁਹਾਡੇ ਕੋਲ ਕਿਸੇ ਨੇ ਬਹਿਣਾ ਹੀ ਨਹੀਂ। ਸਾਡੇ ਕੋਲ ਤੇ ਅੱਜ ਵੀ ਹਨ ਬਾਪੂ ਜਿਹੜੇ ਖੁੰਢਾਂ ਤੇ ਬਹਿੰਦੇ ਨੇ ਪਿੰਡਾਂ ਦੇ ਵਿੱਚ, ਜਿਹੜੇ ਅੱਜ ਵੀ ਸਾਨੂੰ ਸਿੱਖਿਆ ਦਿੰਦੇ ਨੇ, ਜਿਹੜੇ ਅੱਜ ਵੀ ਸਾਡੇ ਨਾਲ ਰਹਿ ਕੇ ਸਾਡੇ ਪ੍ਰਤੀ ਆਪਣੀ ਭਾਵਨਾ ਵਿਖਾਉਂਦੇ ਹਨ, ਜਿਹੜੇ ਅੱਜ ਵੀ ਸਾਨੂੰ ਆਪਣਾ ਪਿਆਰ ਪ੍ਰਗਟ ਕਰਦੇ ਨੇ। ਸੱਤ ਬਗਾਨੇ ਹੋਣ, ਪਤਾ ਹੈ ਵੀ ਇਹ ਸਾਡੇ ਪਿੰਡ ਦਾ ਵਿਅਕਤੀ, ਉਹ ਸਾਡੀ ਸਹਾਇਤਾ ਲਈ ਤਤਪਰ ਹੋ ਜਾਂਦਾ ਜਦੋਂ ਕੋਈ ਭਾਵੀ ਬਣੀ ਹੋਵੇ, ਪਰ ਉੱਥੇ ਨਹੀਂ। ਇਹ ਤੱਥ ਛੇਵੇਂ ਪਾਤਸ਼ਾਹ ਨੇ ਪ੍ਰਗਟ ਕੀਤੇ ਵੀ ਤੁਹਾਨੂੰ ਚਾਹੀਦਾ ਹੈ ਤਿਆਰ ਬਰ ਤਿਆਰ ਹੋਣਾ। ਛੇਵੇਂ ਪਾਤਸ਼ਾਹ ਤੋਂ ਅੱਗੇ ਸਤਿਗੁਰੂ ਬਿਆਨ ਕਰਦੇ ਨੇ, ਹਰ ਗੋਬਿੰਦ ਪ੍ਰਭ ਲੋਕ ਸੁਧਾਰੇ, ਹਰ ਰਾਏ ਤਿਹ ਠਾਂ ਬੈਠਾਰੇ। ਜਿਸ ਸਮੇਂ ਛੇਵੇਂ ਪਾਤਸ਼ਾਹ ਨੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਰਲੋਕ ਪਿਆਨਾ ਕੀਤਾ ਤੇ ਆਪਣੇ ਥਾਂ ਤੇ ਸ਼੍ਰੀ ਹਰਿ ਰਾਏ ਸਾਹਿਬ ਜੀ ਸੱਤਵੇਂ ਪਾਤਸ਼ਾਹ ਨੂੰ ਆਪਣੀ ਜੋਤ ਦੇ ਕੇ ਆਪਣਾ ਤਖਤ ਦੇਣਾ ਕੀਤਾ ਹੈ। ਹਰੀ ਕ੍ਰਿਸ਼ਨ ਤਿਨ ਕੇ ਸੁਤ ਭਏ, ਤਿਨ ਕੇ ਤੇਗ ਬਹਾਦਰ ਭਏ।
ਫਿਰ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ, ਉਹਨਾਂ ਨੂੰ ਤਖਤ ਮਿਲਿਆ, ਸਤਵੇਂ ਪਾਤਸ਼ਾਹ ਵੱਲੋਂ ਦਿੱਤਾ ਗਿਆ ਛੋਟੀ ਉਮਰਾਂ ਵਿੱਚ। ਉਹਨਾਂ ਨੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਣਾ ਤਖਤ ਦਿੱਤਾ, ਦਸਵੇਂ ਪਾਤਸ਼ਾਹ ਸਾਨੂੰ ਦੱਸ ਰਹੇ ਹਨ। ਸਿਰਫ ਇੰਨਾ ਕਹਿ ਕੇ ਗੱਦੀ ਦੇ ਦਿੱਤੀ, ਬਾਬਾ ਬਸੈ ਬਕਾਲੇ। ਬਾਬੇ ਦਾ ਅਰਥ ਹੈ ਜੀ ਦਾਦਾ। ਇਹ ਸ਼ਬਦ ਸਾਹਿਬਾਂ ਨੇ ਕਿਉਂ ਆਖਿਆ? ਕਿਉਂਕਿ ਉਸ ਸਮੇਂ ਤੇਗ ਬਹਾਦਰ ਸਾਹਿਬ ਸਤਿਗੁਰੂ ਜੀ ਇਹ ਉੱਥੇ ਮਹਾਨ ਸਾਧਨਾ ਕਰ ਰਹੇ ਸਨ, ਤਪੱਸਿਆ ਕਰ ਰਹੇ ਸਨ। ਇਸ ਕਰਕੇ ਸਤਿਗੁਰਾਂ ਇਹ ਸ਼ਬਦ ਵਰਤੇ ਕਿ ਤਖਤ ਜਿਹੜਾ ਹੈ ਉਹ ਤੇਗ ਬਹਾਦਰ ਸਾਹਿਬ ਜੀ ਨੂੰ ਮਿਲੇਗਾ। ਤੇ ਇਹਨਾਂ ਨੂੰ ਪ੍ਰਗਟ ਕਰਦੇ ਨੇ ਇਹ ਸ਼ਬਦ ਕਹਿ ਕੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇੱਕ ਲੁਬਾਣਾ ਸਿੱਖ ਸਤਿਗੁਰਾਂ ਨੂੰ ਪ੍ਰਗਟ ਕਰ ਦਿੰਦੇ ਨੇ ਤੇ ਬੜੇ ਬੈਠੇ ਸਨ ਮੰਜੀਆਂ ਲਾ ਕੇ ਉੱਥੇ ਤੇ ਬਾਈ ਸਨ, ਅੱਜ ਤੇ ਹਜ਼ਾਰਾਂ ਨੇ ਤੁਹਾਨੂੰ ਭੜਕਾਉਣ ਵਾਲੇ ਜਿਹੜੇ ਆਪੇ ਗੁਰੂ ਬਣ ਕੇ ਬੈਠੇ ਨੇ। ਸਾਡਾ ਗੁਰੂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਇਹਦੇ ਤੋਂ ਬਿਨਾਂ ਕਿਸੇ ਨੂੰ ਨਾ ਮੰਨਿਓ। ਸਤਿਪੁਰਸ਼ਾਂ ਨੂੰ ਸੀਸ ਝੁਕਾਉਣਾ, ਉਹਨਾਂ ਦੀ ਪੂਜਾ ਅਰਚਨਾ ਕਰਨੀ, ਉਹਨਾਂ ਦੀ ਸੇਵਾ ਕਰਨੀ, ਆਓ ਭਗਤ ਕਰਨੀ, ਚੰਗੇ ਗੁਰਸਿੱਖ ਜਾਣ ਕੇ ਉਹਨਾਂ ਦਾ ਅਦਬ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਉਹਨਾਂ ਨੂੰ ਗੁਰੂ ਮੰਨ ਲੈਣਾ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੁੱਲ ਜਾਣਾ, ਇਹ ਬੜੀ ਮਾੜੀ ਗੱਲ ਹੈ। ਉਹਨਾਂ ਦੇ ਨਾਲ ਜੁੜ ਜਾਣਾ ਇਹ ਉਹਦੇ ਤੋਂ ਵੀ ਮਾੜੀ ਗੱਲ ਹੈ। ਜੁੜਨਾ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ। ਸਿੱਖਿਆ ਉਹਨਾਂ ਤੋਂ ਲਓ ਜਿਹੜੀ ਉਹ ਦੇ ਰਹੇ ਨੇ। ਜੇ ਤੁਹਾਨੂੰ ਸ਼ਬਦ ਗੁਰੂ ਤੋਂ ਟੁੱਟਣ ਦੀ ਕੋਈ ਸਿੱਖਿਆ ਦਿੰਦਾ ਹੋਵੇ ਤੇ ਉਹਦੇ ਤੋਂ ਕੋਹਾਂ ਦੂਰ ਹੋ ਜਾਇਓ, ਨੇੜੇ ਨਾ ਢੁਕਿਓ ਉਹਦੇ। ਉਹਦੇ ਪ੍ਰਤੀ ਜਿਹੜੇ ਆਪਣੇ ਸੰਬੰਧ ਨੇ ਉਹਨਾਂ ਨੂੰ ਸਮਾਪਤ ਕਰ ਦਿਓ। ਇੱਥੇ ਸਤਿਗੁਰੂ ਕਹਿਣ ਲੱਗੇ ਨੇ, ਫਿਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਹੋਏ। ਉਹਨਾਂ ਪ੍ਰਤੀ ਸਾਹਿਬ ਆਪ ਲਿਖਦੇ ਨੇ, ਜਿਹੜਾ ਅਸੀਂ ਗੁਰਪੁਰਬ ਤੇ ਸੁਣਿਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮਹਿ ਸਾਕਾ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਠਨ ਕਰਨੀ ਨਾਲ ਸੁਆਮੀ ਪਰਮੇਸ਼ਰ ਨੇ ਹਿੰਦੂਆਂ ਦਾ ਤਿਲਕ ਜੰਜੂ ਜਿਹੜਾ ਸੀ ਉਹ ਪ੍ਰਮਾਤਮਾ ਨੇ ਬਚਾ ਲਿਆ। ਸਾਹਿਬਾਂ ਨੇ ਉਹਨਾਂ ਦੇ ਤਿਲਕ ਜੰਜੂ ਦੀ ਰਾਖੀ ਵਾਸਤੇ ਕਲਯੁਗ ਦੇ ਵਿੱਚ ਇੱਕ ਬੜਾ ਵੱਡਾ ਮਹਾਨ ਜਿਹੜਾ ਸਾਕਾ ਕੀਤਾ।
ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ, ਸੀਸ ਦੀਆ, ਸੀਸ ਦੀਆ, ਪਰ ਸੀ ਨਾ ਉਚਰੀ। ਆਪਣਾ ਸਿਰ ਦੇ ਕੇ ਹਿੰਦੂ ਧਰਮ ਨੂੰ ਬਚਾ ਲਿਆ। ਜਿਨ੍ਹਾਂ ਗੁਰੂਆਂ ਨੇ ਸੰਤਾਂ ਭਗਤਾਂ ਵਾਸਤੇ ਇੰਨੀ ਵੱਡੀ ਕਮਾਈ ਕੀਤੀ ਕਿ ਜ਼ੁਲਮਾਂ ਦੀ ਸਮਾਪਤੀ ਕਰ ਦਿੱਤੀ, ਸਿਰ ਦਿੱਤਾ ਪਰ ਸੀ ਨਹੀਂ ਉਚਾਰੀ ਆਪ। ਵੰਗਾਰਦੇ ਰਹੇ ਅਖੀਰ ਤੱਕ। ਕਹਿੰਦੇ ਰਹੇ ਸਮੇਂ ਦੇ ਹਾਕਮ ਨੂੰ ਵੀ ਸਾਨੂੰ ਤੇਰੀ ਕੋਈ ਪਰਵਾਹ ਨਹੀਂ, ਇਸ ਤਨ ਤੇ ਅੱਜ ਵੀ ਜਾਣਾ ਹੈ, ਕੱਲ੍ਹ ਵੀ ਜਾਣਾ ਹੈ, ਤੇ ਤੁਸੀਂ ਬਾਣੀ ਪੜ੍ਹੋ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਉਹ ਇੱਕੋ ਹੀ ਗੱਲ ਵਾਰ-ਵਾਰ ਰਿਪੀਟ ਕਰ ਰਹੇ ਨੇ ਸਾਰੇ ਸ਼ਬਦਾਂ ਦੇ ਵਿੱਚ ਵੀ ਇਹ ਤਨ, ਇਹ ਘਰ, ਇਹ ਬਾਰ, ਇਹ ਪਰਿਵਾਰ ਸਦੀਵੀ ਨਹੀਂ। ਤੇਰੇ ਤਨ ਦਾ ਗਿਆ ਅੰਦਰ ਸਵਾਸ ਜਿਹੜਾ, ਉਹ ਪਤਾ ਹੀ ਨਹੀਂ ਤੈਨੂੰ ਵੀ ਬਾਹਰ ਆਉਣਾ ਕਿ ਨਹੀਂ। ਕਿਆ ਬਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨਕਾ। ਛਿਨ ਵਿੱਚ ਨਸ਼ਟ ਹੋ ਜਾਣਾ ਜੀ ਸਾਰਾ ਕੁਝ। ਫਿਰ ਸਾਹਿਬਾਂ ਆਖਿਆ, ਜੇ ਇਸੇ ਤਰ੍ਹਾਂ ਵਾਪਰਨਾ ਹੈ, ਇਹ ਸਾਰਾ ਕੁਝ ਸਦੀਵੀ ਨਹੀਂ, ਤੇ ਤੂੰ ਤੇ ਜਨਮ ਬੇਕਾਰ ਗਵਾ ਰਿਹਾ ਨਾ ਆਪਣਾ। ਪਹਿਲੇ ਸ਼ਲੋਕ 'ਚ ਸਾਰੀਆਂ ਗੱਲਾਂ ਸਾਨੂੰ ਸਮਝਾ ਦਿੱਤੀਆਂ, ਸਾਰੇ ਨਾ ਸੁਣੋ, ਪਹਿਲੇ ਤੇ ਵਿਚਾਰ ਕਰ ਲਓ, ਪਹਿਲੇ ਦੇ ਅਨੁਸਾਰੀ ਹੋ ਜਾਓ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਚਲਾ ਗਿਆ ਤੇਰਾ ਜਨਮ ਅਕਾਰਥ। ਇਹਨੇ ਆਖਿਆ, ਕਿਉਂ ਗਿਆ? ਸਤਿਗੁਰ ਆਖਿਆ, ਤੂੰ ਗੋਬਿੰਦ ਦੇ ਗੁਣ ਨਹੀਂ ਗਾਏ, ਤੂੰ ਪਰਮੇਸ਼ਰ ਦਾ ਨਾਮ ਨਹੀਂ ਉਚਾਰਿਆ, ਤੂੰ ਪਰਮੇਸ਼ਰ ਨੂੰ ਚੇਤੇ ਨਹੀਂ ਕੀਤਾ। ਇਸ ਕਰਕੇ ਤੇਰੀ ਜ਼ਿੰਦਗੀ, ਤੇਰਾ ਜੀਵਨ ਅਜਾਈਂ ਚਲਾ ਗਿਆ। ਉਹਦੇ ਗੁਣਾਂ ਦਾ ਗਾਇਨ ਕਰਿਆ ਕਰ, ਉਹਦੇ ਗੁਣਾਂ ਦੀ ਆਰਾਧਨਾ ਕਰਿਆ ਕਰ। ਆਪਣਾ ਜੀਵਨ ਉਸ ਪਰਮੇਸ਼ਰ ਦੇ ਲੇਖੇ ਲਾਉਣ ਵਾਸਤੇ ਪਰਮੇਸ਼ਰ ਤੋਂ ਵਾਰ-ਵਾਰ ਕੁਰਬਾਨ ਜਾਇਆ ਕਰ, ਵਾਰ-ਵਾਰ ਬਲਿਹਾਰਨੇ ਜਾਇਆ ਕਰ। ਜਿੰਨਾ ਚਿਰ ਤੇਰੀ ਭਾਵਨਾ ਪਰਮੇਸ਼ਰ ਪ੍ਰਤੀ ਨਹੀਂ ਬਣਦੀ, ਪਰਮੇਸ਼ਰ ਨੂੰ ਤੂੰ ਚੇਤੇ ਨਹੀਂ ਕਰਦਾ, ਓਨਾ ਚਿਰ ਤੇਰੀ ਜ਼ਿੰਦਗੀ ਸਫਲ ਨਹੀਂ। ਅਸੀਂ ਆਖਿਆ ਜੀ ਇਸ ਤਰ੍ਹਾਂ ਕਿਉਂ?
ਸਤਿਗੁਰ ਆਖਿਆ, ਜੀਵਨ ਮਿਲਿਆ ਹੀ ਚਿੰਤਨ ਕਰਨ ਲਈ ਹੈ, ਜੀਵਨ ਮਿਲਿਆ ਹੀ ਨਾਮ ਜਪਣ ਲਈ ਹੈ, ਜੀਵਨ ਮਿਲਿਆ ਹੀ ਸਿਮਰਨ ਕਰਨ ਲਈ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਸਰੰਜਾਮ ਲਾਗ ਭਵਜਲ ਤਰਨ ਕੈ। ਸਰੰਜਾਮ ਦਾ ਅਰਥ ਹੈ ਜੀ ਇੰਤਜ਼ਾਮ। ਆਪਾਂ ਕੋਈ ਪ੍ਰੋਗਰਾਮ ਕਰੀਏ, ਅਸੀਂ ਮਨਾਉਂਦੇ ਹਾਂ ਗੁਰਪੁਰਬ, ਕਿਸੇ ਦਾ ਦਿਹਾੜਾ ਮਨਾਉਣਾ ਹੈ, ਤੇ ਸਤਿਗੁਰਾਂ ਆਖਿਆ ਸਾਰੇ ਪ੍ਰਬੰਧ ਕਰਨੇ ਨਾ। ਧੀ ਦਾ ਵਿਆਹ ਰੱਖਿਆ, ਬੱਚੇ ਮੁੰਡੇ ਦਾ ਵਿਆਹ ਰੱਖਿਆ, ਪੁੱਤਰ ਨੂੰ ਵਿਆਹਣਾ, ਰਸਮਾਂ ਕਰਨੀਆਂ ਨੇ, ਕੋਲ ਧਨ ਨਹੀਂ, ਲੋਕਾਂ ਅੱਗੇ ਹੱਥ ਜੋੜੇ, ਤਰਲੇ ਲਏ, ਕਰਜ਼ਾ ਲਿਆ, ਪ੍ਰਬੰਧ ਕਰ ਲਿਆ। ਜਿਹਨਾਂ ਕੋਲ ਗਿਆ ਉਹਨਾਂ ਵੀ ਇਹ ਹੌਸਲਾ ਦਿੱਤਾ ਵੀ ਹੋ ਜਾਣਾ ਹੈ ਕਾਰਜ, ਪਰਵਾਹ ਨਾ ਕਰੀਂ, ਕਿ ਪਰਮੇਸ਼ਰ ਕਰਾਏਗਾ। ਤੇ ਸਤਿਗੁਰ ਆਖਿਆ, ਚੇਤੇ ਰੱਖ, ਇਹ ਪ੍ਰਬੰਧ ਵੀ ਕਰਨਾ ਹੈ ਵੀ ਤੂੰ ਸੰਸਾਰ ਤੇ ਕਿਉਂ ਆਇਆ ਹੈ। ਆਪਣੇ ਆਪ ਨੂੰ ਪੁੱਛਿਆ ਕਰ, ਖੋਜਿਆ ਕਰ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸ਼ਹਿਰ ਮੇਲਾ, ਦਸਤਗੀਰੀ ਨਾਹੀ। ਆਪਣੇ ਜੀਵਨ ਨੂੰ ਅਰਾਧਨਾ ਵਿੱਚ ਜੋੜ, ਆਪਣੇ ਆਪ ਨੂੰ ਖੋਜ ਵੀ ਕਾਹਦੇ ਲਈ ਆਇਆ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। 100 ਸਾਲਾਂ ਦੀ ਉਮਰ ਹੋ ਗਈ ਬਾਪੂ ਦੀ ਤੇ ਅਜੇ ਨਹੀਂ ਸਮਝ ਵੀ ਮੈਂ ਕਿਸ ਕੰਮ ਲਈ ਆਇਆ। ਗਿਆਨੀ ਸੰਤ ਸਿੰਘ ਮਸਕੀਨ ਜੀ ਕਹਿਣ ਲੱਗੇ, ਅਸੀਂ ਕਿਤੇ ਕਥਾ ਕਰਨ ਗਏ ਤੇ ਦੋ ਬਜ਼ੁਰਗ ਗੁਰੂ ਘਰ ਵਿੱਚ ਝਗੜਾ ਕਰ ਰਹੇ ਨੇ, ਇੱਕ ਦੂਜੇ ਨੂੰ ਧੱਕੇ ਮਾਰ ਰਹੇ ਨੇ। ਕੀਰਤਨ ਹੋ ਰਿਹਾ ਸੀ, ਅਸੀਂ ਮੱਥਾ ਟੇਕਿਆ, ਕਥਾ ਆਰੰਭ ਨਹੀਂ ਸੀ ਕੀਤੀ, ਉਹਨਾਂ ਵੱਲ ਚਲੇ ਗਏ। ਕੀਰਤਨੀਏ ਵੇਖ ਰਹੇ ਨੇ, ਮੁਸਕਰਾ ਰਹੇ ਨੇ, ਕੀਰਤਨ ਕਰੀ ਜਾ ਰਹੇ ਨੇ। ਅਸੀਂ ਸਾਈਡ ਤੇ ਬੁਲਾ ਕੇ ਪੁੱਛਿਆ ਵੀ ਕਿਉਂ ਝਗੜਾ ਕਰਦੇ ਹੋ? ਤੇ ਬਾਪੂ ਕਹਿੰਦਾ ਵੀ 100 ਸਾਲ ਹੋ ਗਏ ਨੇ, 100 ਸਾਲ ਮੇਰੀ ਉਮਰ ਹੋ ਗਈ, 100 ਤੋਂ ਟੱਪ ਗਿਆ। ਜਦੋਂ ਦੀ ਹੋਸ਼ ਸੰਭਾਲੀ, ਇਸ ਥੰਮ੍ਹ ਦੇ ਨਾਲ ਮੈਂ ਬਹਿੰਦਾ ਸਾਂ, ਅੱਜ ਨਵਾਂ ਆਇਆ ਤੁਹਾਡੀ ਕਥਾ ਕਰਕੇ, ਪਤਾ ਨਹੀਂ ਕਿੱਥੋਂ ਆ ਗਿਆ, ਮੇਰੀ ਥਾਂ ਮੱਲ ਕੇ ਬਹਿ ਗਿਆ। ਗੁਰੂ ਘਰ ਵੀ ਅਸੀਂ ਥਾਂ ਮੱਲੀ ਬੈਠੇ ਹਾਂ ਵੀ ਦੂਜਾ ਨਾ ਆਵੇ, ਇਹ ਮੇਰੇ ਬਹਿਣ ਦਾ ਟਿਕਾਣਾ, ਦੂਜਾ ਨਹੀਂ ਬਹਿ ਸਕਦਾ। ਅਸੀਂ 10 ਦਿਨ ਨਾ ਆਈਏ ਤਾਂ ਵੀ ਉਹ ਥਾਂ ਖਾਲੀ ਚਾਹੀਦੀ ਵੀ ਜਦੋਂ ਮੈਂ ਆਵਾਂ ਮੇਰੇ ਵਾਸਤੇ ਹੀ ਹੋਵੇ।
ਕੋਈ ਚੀਜ਼ ਭੇਟਾ ਕਰ ਦਿੱਤੀ, 20-20 ਸਾਲ ਅਸੀਂ ਪੁੱਛਦੇ ਰਹੇ ਵੀ ਇਹ ਚੀਜ਼ ਮੈਂ ਬਣਾਈ ਸੀ। ਬੜਾ ਕੁਝ ਬਦਲ ਜਾਂਦਾ ਹੈ 6 ਮਹੀਨਿਆਂ 'ਚ, ਸਾਲ 'ਚ ਬਹੁਤ ਕੁਝ ਤਬਦੀਲ ਹੋ ਜਾਂਦਾ ਹੈ। ਤੇ ਕਹਿਣ ਲੱਗੇ, ਅਸੀਂ ਸਵਾਲ ਕੀਤਾ ਵੀ ਨਿਤਨੇਮ ਕਰਦੇ ਹੋ ਦੋਵੇਂ? ਕਹਿਣ ਲੱਗੇ, ਕਰਨੇ ਆ। ਕਿਹੜੇ ਵੇਲੇ? ਕਹਿਣ ਲੱਗੇ, ਵਕਤ ਨਹੀਂ, ਉਹ ਤੇ ਜਦੋਂ ਬਣਦਾ ਮਨ ਉਦੋਂ ਕਰ ਲੈਂਦੇ ਆ, ਜਦੋਂ ਚਿੱਤ ਕਰਦਾ ਗੁਰੂ ਘਰ ਆ ਜਾਂਦੇ, ਆਉਂਦੇ ਹਾਂ। ਹੁਣ ਜਿਹਨੂੰ ਪੁੱਛਿਆ ਵੀ ਤੁਸੀਂ ਝਗੜਾ ਕਿਉਂ ਕੀਤਾ ਹੈ, ਉਹ ਕਹਿੰਦਾ ਵੀ 100 ਸਾਲ ਹੋ ਗਏ ਨੇ ਮੈਂ ਬਹਿੰਦਾ। ਜਿਹੜਾ ਅੱਜ ਆਇਆ ਸੀ ਉਹਨੂੰ ਪੁੱਛਿਆ, ਉਹ ਕਹਿੰਦੇ ਵੀ ਮੈਂ ਤੇ ਤੁਹਾਡੀ ਕਥਾ ਕਰਕੇ ਆਇਆ, ਸੁੱਤੇ ਸੁੱਤ ਬੈਠਾ ਸਾਂ ਤੇ ਮੈਂ ਕਿਹਾ ਮੈਂ ਪਹਿਲੋਂ ਬੈਠਾ ਤੇ ਮੈਂ ਕਿਉਂ ਉੱਠਾਂ ਬਸ। ਕਹਿਣ ਲੱਗੇ, ਫਿਰ ਮੇਰੀ ਕਥਾ ਸੁਣਨ ਦਾ ਵੀ ਤੈਨੂੰ ਲਾਭ ਨਹੀਂ ਹੋਣਾ ਜੇ ਤੇਰੇ ਮਨ ਵਿੱਚ ਇਹ ਹੈ। ਇੱਥੇ ਤੇ ਛੱਡ ਕੇ ਆਉਣਾ ਪੈਂਦਾ ਸਾਰਾ ਕੁਝ। ਵੀ ਜੇ ਇਹ ਨਹੀਂ ਛੱਡਣਾ ਤੇ ਮੱਥਾ ਕਿਉਂ ਟੇਕ ਰਹੇ ਹੋ? ਸਾਡਾ ਤਾਂ ਸੁਭਾਅ ਤੇ ਇਹੋ ਜਿਹਾ ਬਣਿਆ ਵੀ ਮਾੜੀ ਮੋਟੀ ਸਾਡੀ ਗੱਲ ਗੁਰੂ ਘਰ ਨਾ ਸੁਣੀ ਗਈ, ਅਸੀਂ ਉੱਥੇ ਸੇਵਾ ਦੇਣੀ ਬੰਦ ਕਰ ਦਿੱਤੀ, ਬੁਲਾਣਾ ਉਸ ਵਿਅਕਤੀ ਨੂੰ ਬੰਦ ਕਰ ਦਿੱਤਾ, ਆਉਣਾ ਬੰਦ ਕਰ ਦਿੱਤਾ ਵੀ ਨਹੀਂ, ਆਪਣੀ ਨਹੀਂ ਸੁਣਦੇ ਜੀ, ਆਪਾਂ ਤੇ ਉਗਰਾਹੀ ਬੰਦ ਕਰ ਦਿੱਤੀ ਕਿਸੇ ਦੀ। ਇਸ ਤਰ੍ਹਾਂ ਉਗਰਾਹੀਆਂ ਬੰਦ ਕਰਿਆ ਗੁਰੂ ਘਰ ਦੇ ਕੰਮ ਨਹੀਂ ਰੁਕਦੇ ਹੁੰਦੇ। ਗੁਰੂ ਅੰਦਰ ਆ ਬੈਠਾ, ਅਸੀਂ ਆਪਣੇ ਕੰਮਾਂ ਲਈ ਤੇ ਗੁਰੂ ਨੂੰ ਆਖਿਆ। ਉਹ ਲੋਕ ਜਿਹੜੇ ਗੁਰੂ ਘਰ ਆ ਕੇ ਜੋਦੜੀਆਂ ਕਰਵਾਉਣ ਵੀ ਦਾਤਾ ਮੇਰੇ ਕੰਮਾਂ 'ਚ ਆਪ ਖਲੋ ਜਾਈਂ, ਤੇ ਕਿਤੇ ਮਾਣ ਕਰ ਲੈਣ ਵੀ ਜੇ ਮੈਂ ਨਾ ਸੇਵਾ ਦਿੱਤੀ ਮਹੀਨੇ ਦੀ ਤੇ ਹੋ ਸਕਦਾ ਵੀ ਇੱਥੇ ਲੰਗਰ ਲੱਗੇ ਹੀ ਨਾ। ਇਸ ਤਰ੍ਹਾਂ ਨਹੀਂ ਹੁੰਦਾ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਵੀ ਮੈਂ ਮੇਰੀ ਦਾ ਤਿਆਗ, ਮੱਥਾ ਟੇਕਣ ਦਾ ਭਾਵ ਹੀ ਇਹ ਹੈ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਗੁਰੂ ਦੇ ਦਿੱਤੇ ਜੋ ਦਾਨ ਦੇਣਾ। ਮੈਨੂੰ ਕਿਸੇ ਨੇ ਕਿਹਾ ਸੀ ਕਿ ਦਾਨ ਸ਼ਬਦ ਨਹੀਂ ਵਰਤਣਾ ਚਾਹੀਦਾ। ਇੱਕ ਦੁਕਾਨ ਹੈ ਬੜੀ ਵੱਡੀ ਤ੍ਰਿਪੜੀ ਦੇ ਵਿੱਚ, ਅਫਗਾਨ ਵਾਲਿਆਂ ਦੀ ਦੁਕਾਨ ਉਹਨਾਂ ਨੂੰ ਕਹਿੰਦੇ ਨੇ, ਬਹੁਤ ਵਧੀਆ ਕੱਪੜੇ ਦਾ ਕਾਰੋਬਾਰ ਹੈ। ਉਹਨਾਂ ਦਾ ਬੇਟਾ ਕਹਿੰਦਾ ਵੀ ਦਾਨ ਸ਼ਬਦ ਕਿਵੇਂ ਵਰਤ ਲਿਆ ਕਿਸੇ ਨੇ, ਵੀ ਦਾਨ ਦੇਣਾ ਹੈ, ਮੈਂ ਦਾਨ ਦੇ ਰਿਹਾ। ਮੈਂ ਕਿਹਾ ਵੀ ਦਾਨ ਸ਼ਬਦ ਵਰਤਿਆ ਗਿਆ ਪੁਰਾਤਨ ਵੀ ਠੀਕ ਹੈ। ਅੱਜ ਪੜ੍ਹੇ ਲਿਖੇ ਬੱਚੇ ਆਏ, ਉਹਨਾਂ ਆਖਿਆ ਵੀ ਇਹ ਸ਼ਬਦ ਅਸੀਂ ਦਾਨ ਕੌਣ ਦੇ ਸਕਦੇ, ਦੇ ਨਹੀਂ ਸਕਦੇ, ਪਰ ਤੁਸੀਂ ਇਤਿਹਾਸ ਵਾਚੋ ਵੀ ਫਲਾਣੀ ਥਾਂ ਤੋਂ ਸੰਗਤ ਆਈ, ਉਹਨਾਂ ਨੇ ਗੁਰੂ ਸਾਹਿਬਾਂ ਨੂੰ ਘੋੜੇ ਦਾਨ ਕੀਤੇ, ਸ਼ਸਤਰ ਦਾਨ ਕੀਤੇ, ਪੁੱਤਰ ਭੇਟਾ ਕੀਤੇ। ਦਾਨ ਭੇਟਾ ਇੱਕੋ ਹੀ ਸ਼ਬਦ ਹੈ। ਵੀ ਇਹ ਸ਼ਬਦ ਲਫ਼ਜ਼ ਪੁਰਾਤਨ ਸਮੇਂ ਤੋਂ ਵਰਤਿਆ ਜਾ ਸਕਦਾ। ਠੀਕ ਹੈ ਵੀ ਅਸੀਂ ਨਹੀਂ ਦੇਣ ਵਾਲੇ, ਦਾਤੇ ਦੇ ਦਿੱਤੇ ਵਿੱਚੋਂ ਦੇ ਕੇ ਤੇ ਗੁਮਾਨ ਕਰਨਾ ਮਾੜਾ ਹੈ। ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ।
ਵੀ ਹੰਕਾਰ ਕੀਤਾ। ਫਿਰ ਇਸ ਤਰ੍ਹਾਂ ਇਹ ਹਾਥੀ ਦੀ ਉਦਾਹਰਣ ਕਿਉਂ ਦਿੱਤੀ ਜੀ? ਹਾਥੀ ਜਦੋਂ ਨੁਹਾਇਆ ਜਾਂਦਾ ਮਹਾਵਤ ਵੱਲੋਂ, ਬਾਹਰ ਰੇਤੇ ਵਿੱਚ ਲੇਟਦਾ ਤੇ ਆਪਣੇ ਉੱਤੇ ਰੇਤਾ ਸੁੱਟਦਾ ਆਪਣੀ ਸੁੰਡ ਨਾਲ। ਸਤਿਗੁਰਾਂ ਆਖਿਆ, ਤੇਰਾ ਦਾਨ ਤੇ ਬੇਕਾਰ ਹੋ ਗਿਆ, ਤੂੰ ਦਿੱਤਾ ਤੇ ਸੀ 1100 ਰੁਪਈਆ, ਪਰ ਸਮਝੀ ਵੀ ਨਹੀਂ ਲੱਗਾ। ਜੇ ਤੂੰ ਹੰਕਾਰ ਕਰ ਲਿਆ ਵੀ ਮੈਂ ਦਿੱਤਾ ਹੈ, ਮੈਂ ਦੇ ਰਿਹਾ, ਮੈਂ ਤੇ ਆਏ। ਕਈ ਸਾਨੂੰ ਇਹ ਵੀ ਹੁੰਦਾ, ਕਈਆਂ ਨੂੰ ਇਹ ਵੀ ਮਾਣ ਵੀ ਮੈਂ ਤੇ ਆਏ ਮਹੀਨੇ ਹਰਿਮੰਦਰ ਸਾਹਿਬ ਮੱਥਾ ਟੇਕਣਾ, ਆਏ ਸਾਲ ਹਜ਼ੂਰ ਸਾਹਿਬ ਜਾਣਾ, ਇਹ ਵੀ ਨਹੀਂ ਕਹਿਣਾ ਚਾਹੀਦਾ। ਉਹ ਲਿਜਾਂਦਾ ਤਾਂ ਜਾਂਦੇ ਹੋ। ਨਾਮ ਜਪਣ ਵਾਲਾ ਵੀ ਆਖੇ ਨਾ ਵੀ ਮੈਂ ਜਪਣਾ, ਉਹ ਜਪਾਉਂਦਾ ਤਾਂ ਅਸੀਂ ਜਪ ਰਹੇ ਹਾਂ। ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਵਿਗਾਸ। ਸਤਿਗੁਰਾਂ ਆਖਿਆ, ਨੌਵੇਂ ਪਾਤਸ਼ਾਹ ਬੈਠੇ ਤਖਤ ਤੇ, ਉਹਨਾਂ ਐਡਾ ਵੱਡਾ ਸਾਕਾ ਕੀਤਾ ਧਰਮ ਦੀ ਰੱਖਿਆ ਵਾਸਤੇ, ਆਪਣਾ ਸਿਰ ਦਿੱਤਾ, ਸੀ ਤੱਕ ਉਚਾਰਨ ਨਾ ਕੀਤੀ। ਅੱਗੇ ਸਤਿਗੁਰੂ ਕਹਿੰਦੇ ਨੇ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਦੋ ਸ਼ਬਦ ਨੇ ਜੀ, ਸੀਸ ਦੀਆ ਪਰ ਸੀ ਨਾ ਉਚਰੀ, ਸੀਸ ਦੀਆ ਪਰ ਸਿਰ ਨਾ ਦੀਆ। ਇਹਨਾਂ ਦੋਵਾਂ ਦੇ ਅਰਥ ਅਲੱਗ-ਅਲੱਗ ਨੇ। ਸੀਸ ਦਿੱਤਾ ਪਰ ਆਪਣਾ ਸਿਰ ਜਿਹੜਾ ਹੱਠ ਨਹੀਂ ਆ ਰਿਹਾ ਵੀ ਨਹੀਂ, ਅਸੀਂ ਨਹੀਂ ਆਪਣਾ ਧਰਮ ਛੱਡਣਾ, ਅਸੀਂ ਆਪਣੇ ਦੀਨ ਤੋਂ ਨਹੀਂ ਭਟਕਣਾ, ਅਸੀਂ ਆਪਣੇ ਮਜ਼ਹਬ ਵਿੱਚ ਰਹਾਂਗੇ। ਇਸ ਤਨ ਦੇ ਟੁਕੜੇ ਟੁਕੜੇ ਕਰ ਦਿਓ, ਕੀਮਾ ਕੀਮਾ ਕਰ ਦਿਓ, ਸਾਨੂੰ ਕੋਈ ਪਰਵਾਹ ਨਹੀਂ। ਤੇ ਇਹੀ ਸਿੱਖਿਆ ਸੀ ਛੋਟੇ ਛੋਟੇ ਲਾਲਾਂ ਨੂੰ ਕਿ ਸੂਬਾ ਸਰਹੰਦ ਤੂੰ ਜਾਣਦਾ ਨਹੀਂ। ਵੰਗਾਰ ਕੇ ਕਹਿੰਦੇ ਸਨ ਵੀ ਅਸੀਂ ਕਿਹੜੇ ਦਾਦੇ ਦੇ ਪੁੱਤਰ ਆ, ਸਾਡਾ ਪੜਦਾਦਾ ਜਾਣਦਾ ਤੂੰ? ਉਹ ਸਾਡਾ ਪੜਦਾਦਾ ਤੱਤੀ ਤਵੀ ਤੇ ਬਹਿੰਦਾ ਹੈ, ਉਹਦਾ ਮਾਸ ਸੜਦਾ ਹੈ, ਤਵੀ ਤੇ ਡਿੱਗਦਾ ਹੈ, ਭਾਂਬੜ ਮੱਚਦੇ ਨੇ ਅੱਗ ਤੇ, ਹੇਠਾਂ ਉੱਤੇ ਅੱਗ ਬਲੀ, ਉਹਦੇ ਸੀਸ ਤੇ ਤੱਤਾ ਰੇਤਾ ਪਾਇਆ ਜਾਂਦਾ ਹੈ। ਰੇਤੇ ਦੇ ਢੇਰ ਵਿੱਚ ਬਿਠਾ ਕੇ ਉਹਨੂੰ ਉਬਲਦੀ ਦੇਗ ਵਿੱਚ ਹਾਕਮ ਉਬਾਲਦੇ ਨੇ, ਉਹਨੇ ਤਾਂ ਪਰਵਾਹ ਨਹੀਂ ਕੀਤੀ। ਸਾਡੇ ਦਾਦੇ ਦਾ ਸੀਸ ਜਿਹੜਾ ਹੈ ਉਹ ਧੜ ਤੋਂ ਅਲੱਗ ਕੀਤਾ ਜਾਂਦਾ ਹੈ। ਪੜਦਾਦੇ ਨਾਲ ਇਸ ਤਰ੍ਹਾਂ ਹੋਈ, ਦਾਦੇ ਨਾਲ ਇਸ ਤਰ੍ਹਾਂ ਹੋਈ। ਉਹ ਅਸੀਂ ਉਹਨਾਂ ਸਿੱਖਾਂ ਦੇ ਭਰਾ ਹਾਂ ਜਿਹੜੇ ਉਬਲਦੀ ਦੇਗ ਵਿੱਚ ਉਬਾਲੇ ਖਾਂਦੇ ਨੇ, ਕਿਵੇਂ ਦੀਨ ਤੋਂ ਹਾਰ ਜਾਈਏ? ਸੀਸ ਦੀਆ ਪਰ ਸਿਰ ਨਾ ਦੀਆ। ਨਹੀਂ, ਅਸੀਂ ਆਪਣਾ ਹੱਠ ਨਹੀਂ ਛੱਡ ਸਕਦੇ, ਅਸੀਂ ਨਹੀਂ ਧਰਮ ਤਿਆਗਣਾ। ਉਹ ਸਾਡੇ ਭਰਾ ਦੇਗਾਂ ਵਿੱਚ ਉਬਾਲੇ ਖਾ ਕੇ ਜਪਜੀ ਦੀ ਬਾਣੀ ਪੜ੍ਹਦੇ ਰਹੇ, ਤੂੰ ਨਹੀਂ ਜਾਣਦਾ। ਦਿੱਲੀ ਦੀ ਧਰਤੀ ਨੂੰ ਪੁੱਛ, ਜਿੱਥੇ ਸਾਡਿਆਂ ਦੇ ਸੀਸ ਜਿਹੜੇ ਨੇ ਉਹ ਤੇ ਉਤਾਰੇ ਗਏ, ਸਾਡੇ ਭਰਾਵਾਂ ਦੇ ਤਨ ਦੇ ਦੋ ਟੁਕੜੇ ਹੋਏ, ਦੋ ਟੁਕੜਿਆਂ ਵਿੱਚੋਂ ਵੀ ਜਪਜੀ ਦੀ ਆਵਾਜ਼ ਆਈ। ਤੈਨੂੰ ਚੇਤੇ ਨਹੀਂ ਦਿੱਲੀ ਦਾ ਸਾਕਾ? ਯਾਦ ਕਰਾਉਂਦੇ ਨੇ ਛੋਟੇ ਛੋਟੇ ਬੱਚੇ ਸੂਬਾ ਸਰਹੰਦ ਨੂੰ। ਤੂੰ ਨਹੀਂ ਜਾਣਦਾ ਵੀ ਸਾਡੇ ਭਰਾ ਨੂੰ ਜਦੋਂ ਰੂੰ ਦੇ ਵਿੱਚ ਲਪੇਟ ਕੇ ਵਾਰ-ਵਾਰ ਜ਼ਾਲਮ ਕਹਿੰਦੇ ਨੇ, ਲਾਉਣ ਲੱਗੇ ਅੱਗ, ਡਰਾਉਂਦੇ ਨੇ ਉਹਨੂੰ।
ਭਾਈ ਸਤੀ ਦਾਸ ਨੂੰ ਭਾਂਬੜ ਮੱਚਣਗੇ ਰੂੰ, ਰੂੰ ਨੂੰ ਬੜੀ ਛੇਤੀ ਅੱਗ ਲੱਗਦੀ ਜੀ। ਉਹ ਤੇਰਾ ਤਨ ਸੜ ਜਾਣਾ। ਤੁਸੀਂ ਕਿਤੇ ਜਿੱਥੇ ਸੜੇ ਵਿਅਕਤੀ ਦਾਖਲ ਹੁੰਦੇ ਨੇ, ਉਸ ਵਾਰਡ 'ਚ ਜਾ ਕੇ ਵੇਖਿਓ, ਤੁਹਾਡੇ ਤੋਂ ਨਹੀਂ ਵੜਿਆ ਜਾਣਾ, ਰੁਕਿਆ ਨਹੀਂ ਜਾਂਦਾ ਉੱਥੇ, ਇੰਨੀ ਕੁਰਲਾਹਟ ਪੈਂਦੀ, ਕਿਉਂਕਿ ਸੜਨ ਵਾਲੇ ਨੂੰ ਪੀੜ ਜ਼ਿਆਦਾ ਹੁੰਦੀ। ਅਸੀਂ ਤੇ ਭੁੱਲ ਗਏ ਉਹਨਾਂ ਸਿੱਖਾਂ ਨੂੰ, ਸਿੱਖੀ ਦਾ ਤਿਆਗ ਕਰੀ ਬੈਠੇ ਹਾਂ, ਸਾਬਤ ਸੂਰਤ ਨਹੀਂ। ਧ੍ਰਿਗ ਹੈ ਉਹਨਾਂ ਮਾਵਾਂ ਨੂੰ ਜਿਹੜੇ ਆਪਣੇ ਬੱਚਿਆਂ ਦੇ ਆਪ ਕੇਸ ਕਤਲ ਕਰਾਉਂਦੀਆਂ ਨੇ। ਜਿਹੜੇ ਨਹੀਂ ਇਸ ਧਰਮ ਵਿੱਚ, ਉਹਨਾਂ ਨੂੰ ਮੁਬਾਰਕ, ਜਿਵੇਂ ਮਰਜ਼ੀ ਕੇਸ ਬਣਾਉਣ, ਜੋ ਮਰਜ਼ੀ ਕਰਨ। ਇੱਕ ਨਵਾਂ ਟ੍ਰੈਂਡ ਚੱਲਿਆ ਵੀ ਸਿੱਖਾਂ ਦੀਆਂ ਕੁੜੀਆਂ, ਸਿੱਖਾਂ ਦੀਆਂ ਧੀਆਂ, ਸਿੱਖਾਂ ਦੀਆਂ ਨੂੰਹਾਂ, ਉਹ ਪਿੱਛੋਂ ਗੁੱਤ ਕਟਵਾ ਕੇ ਵੀ ਇਹ ਬੋਨੀ ਬਣਵਾਈ। ਗੁਰੂ ਘਰ ਵਿੱਚ ਰਹਿਣ ਵਾਲੇ, ਮੈਂ ਗ੍ਰੰਥੀ ਸਿੰਘ ਨੂੰ ਵੇਖਿਆ ਵੀ ਉਹਦੀ ਧੀ ਨੇ ਵੀ ਪਿੱਛੋਂ ਵਾਲ ਕਟਵਾਏ। ਇਸ ਤਰ੍ਹਾਂ ਜ਼ਿਆਦਾ ਸੁੰਦਰਤਾ ਸਾਡੀ ਲੱਗਦੀ। ਭੁੱਲ ਗਏ ਅਸੀਂ ਉਹਨਾਂ ਨੂੰ। ਜਲਾਦ ਕਹਿੰਦੇ ਨੇ, ਲਾਉਣ ਲੱਗੇ ਅੱਗ, ਛੱਡੇਗਾ ਹੱਠ? ਸੀਸ ਦੀਆ ਪਰ ਸਿਰ ਨਾ ਦੀਆ। ਉਹਨਾਂ ਆਖਿਆ, ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ ਬਸ, ਤੁਹਾਡੀ ਕੋਈ ਪਰਵਾਹ ਨਹੀਂ। ਸੱਚੀ ਮੁੱਚੀ ਅੱਗ ਲਾ ਦਿੱਤੀ ਗਈ। ਸਾਹਿਬਜ਼ਾਦੇ ਆਖਿਆ, ਅਸੀਂ ਉਹ ਸਿੱਖ ਹਾਂ, ਉਹਨਾਂ ਭਰਾਵਾਂ ਨੂੰ ਚੇਤੇ ਕੀਤਾ ਅਸੀਂ, ਸਾਡੀ ਦਾਦੀ ਨੇ ਸੁਣਾਇਆ ਸਾਨੂੰ। ਅੱਜ ਦੀ ਤੇ ਦਾਦੀ ਵੀ ਪੁੱਛਦੀ ਬੱਚਿਆਂ ਨੂੰ ਵੀ ਸੀਰੀਅਲ ਦਾ ਟਾਈਮ ਲੰਘ ਤੇ ਨਹੀਂ ਗਿਆ ਕਿਤੇ, ਵੀ ਮੈਨੂੰ ਆਵਾਜ਼ ਮਾਰ ਦੇ ਜਦੋਂ ਸ਼ੁਰੂ ਹੋਇਆ। ਇਹ ਸਾਡੀ ਸਿੱਖੀ ਹੈ। ਨਹੀਂ ਰਹੇ ਅਸੀਂ ਨਿਤਨੇਮੀ, ਨਹੀਂ ਰਿਹਾ ਸਾਡਾ ਪ੍ਰੇਮ। ਨੇਮ ਤੋਂ ਬਾਅਦ ਪ੍ਰੇਮ ਪੈਦਾ ਹੋਣਾ ਹੈ। ਜਿਹਦਾ ਨੇਮ ਨਾ ਬਣਿਆ ਉਹ ਪ੍ਰੇਮੀ ਨਹੀਂ ਬਣ ਸਕਦਾ, ਜਿਹੜਾ ਪ੍ਰੇਮੀ ਨਾ ਬਣਿਆ ਉਹ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰ ਸਕਦਾ। ਸਤਿਗੁਰ ਆਖਿਆ, ਮੇਰਾ ਪ੍ਰੇਮੀ ਹੀ ਮੇਰੇ ਤੱਕ ਪਹੁੰਚੇਗਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿਤੇ ਆਪਣੀ ਦੁਕਾਨ ਇੱਕ ਦਿਨ ਦੀ ਛੁੱਟੀ ਹੋ ਜਾਏ ਤੇ ਹਾਹਾਕਾਰ ਮਚ ਜਾਂਦੀ ਵੀ ਅੱਜ ਕਿਉਂ ਬੰਦ ਹੋ ਗਈ, ਹੜਤਾਲ ਕਰ ਦਿੱਤੀ ਇਹਨਾਂ ਲੋਕਾਂ ਨੇ। ਤੇ ਨਿਤਨੇਮ ਭਾਵੇਂ ਮਹੀਨਾ ਹੀ ਨਾ ਹੋਵੇ, ਸਾਨੂੰ ਕੋਈ ਪਰਵਾਹ ਨਹੀਂ। ਅੰਦਰ ਵੀ ਤੁਹਾਡੇ ਦੁਕਾਨ ਬਣੀ, ਇਹਦੇ 'ਚ ਨਾਮ ਦਾ ਸੌਦਾ ਪਾਣਾ ਹੈ। ਸਤਿਗੁਰੂ ਕਹਿੰਦੇ ਨੇ, ਜਿਹੜੇ ਕੰਮ ਲਈ ਆਏ ਨਾ, ਸੌਦਾ ਖਰੀਦ ਜਾ ਕੋ ਆਏ ਸੋਈ ਬਿਹਾਜਿਹੋ, ਹਰ ਗੁਰ ਤੇ ਮਨ ਹੈ ਬਸੇਰਾ। ਫਿਰ ਤੇਰਾ ਉਸ ਘਰ ਵਿੱਚ ਥਾਂ ਬਣੇਗਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਫਿਰ ਜਨਮ ਮਰਨ ਕੱਟਿਆ ਜਾਏਗਾ, ਦੁਬਾਰੇ ਨਹੀਂ ਆਵੇਗਾ। ਇੱਥੇ ਸਤਿਗੁਰੂ ਕਹਿੰਦੇ ਨੇ, ਸੀਸ ਦੇ ਦਿੱਤਾ ਪਰ ਸਿਰ ਨਹੀਂ ਦਿੱਤਾ। ਉਹ ਸਨ ਮੇਰੇ ਪਿਤਾ। ਉਹਨਾਂ ਨੇ ਇਸ ਧਰਤੀ ਤੇ ਕੀ ਕੀਤਾ? ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ। ਬੜੇ ਭਾਰੇ ਯਤਨ ਨਾਲ ਧਰਮ ਦੀ ਰੱਖਿਆ ਕੀਤੀ। ਤਮਾਸ਼ੇ ਵਿਖਾਣੇ ਇਹ ਬੜਾ ਮਾੜਾ ਕੰਮ ਹੈ। ਪ੍ਰਭੂ ਦੇ ਪਿਆਰਿਆਂ ਨੂੰ ਇਹ ਲੱਜ ਆਉਂਦੀ ਹੈ, ਤਮਾਸ਼ੇ ਨਹੀਂ। ਉਹਨਾਂ ਧਰਮ ਦੀ ਰੱਖਿਆ ਲਈ ਸਾਰਾ ਕੁਝ ਕੀਤਾ, ਧਰਮ ਤੋਂ ਆਪਾ ਨਿਛਾਵਰ ਕਰ ਦਿੱਤਾ। ਉਹ ਇਸ ਸੰਸਾਰ ਤੋਂ ਫਿਰ ਚਲੇ ਗਏ। ਅਸੀਂ ਕਿਵੇਂ ਆਏ ਅੱਗੇ ਦੱਸਦੇ ਹਾਂ। ਠੀਕਰ ਫੋਰ ਦਲੀਸ ਸਿਰ, ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਦਸਵੇਂ ਪਾਤਸ਼ਾਹ ਕਹਿੰਦੇ ਹਨ, ਬਾਦਸ਼ਾਹ ਦੇ ਸਿਰ ਉੱਤੇ ਸਰੀਰ ਦਾ ਠੀਕਰਾ ਫੋੜ ਕੇ ਉਹ ਵਾਹਿਗੁਰੂ ਦੇ ਲੋਕ ਨੂੰ ਤੁਰ ਗਏ ਆਪ ਪਿਤਾ ਜੀ। ਉਹਨਾਂ ਵਰਗੀ ਔਖੀ ਕਰਨੀ ਕਿਸੇ ਨੇ ਨਾ ਕੀਤੀ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ। ਹੈ ਹੈ ਸਭ ਜਗ ਭਇਓ ਜੈ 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 ਸੁਰਲੋਕ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੁਰਗ ਵਿੱਚ ਜਾਣ ਦੇ ਸਮੇਂ ਲੋਕਾਂ ਨੂੰ ਬੜਾ ਸ਼ੋਕ ਹੋਇਆ, ਬੜਾ ਗਮ ਹੋਇਆ, ਜਗਤ ਵਿੱਚ ਹਾਹਾਕਾਰ ਮਚ ਗਈ, ਪਰ ਸੁਰਗ ਦੇ ਵਿੱਚ ਜੈ ਜੈਕਾਰ ਹੋਈ। ਇਸ ਤਰ੍ਹਾਂ ਇੱਥੇ ਪੰਜਵਾਂ ਅਧਿਆਇ ਜਿਹੜਾ ਹੈ ਉਹ ਸਮਾਪਤ ਹੁੰਦਾ ਹੈ। ਅੱਗੇ ਸਤਿਗੁਰ ਕਹਿੰਦੇ ਨੇ, ਅਬ ਮੈਂ ਆਪਣੀ ਕਥਾ ਬਖਾਨੋ ਤਬ ਸਾਦਤ ਜੇ ਬਿਧ ਮੋਹਿ ਆਨੇ। ਹੁਣ ਮੈਂ ਦੱਸਦਾ ਵੀ ਮੈਂ ਸੰਸਾਰ ਤੇ ਕਿਵੇਂ ਆਇਆ। ਇਹ ਆਪ ਕੱਲ੍ਹ ਦੇ ਪ੍ਰਸੰਗ ਨੂੰ ਸਰਵਣ ਕਰਿਓ ਜੀ। ਅੱਜ ਇੱਦਾਂ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ।